ਡੇਰਾ ਬਿਆਸ ਦੇ ਉਤਰਾਧਿਕਾਰੀ ਨੂੰ VIP ਸੁਰੱਖਿਆ ਮਿਲੀ ਹੈ। ਜੀ ਹਾਂ, Z+ ਸੁਰੱਖਿਆ ਦੇ ਵਿੱਚ ਰਹਿਣਗੇ ਜਸਦੀਪ ਸਿੰਘ ਗਿੱਲ। CRPF commando ਕਰਨਗੇ ਡੇਰਾ ਬਿਆਸ ਦੇ ਉਤਰਾਧਿਕਾਰੀ ਜਸਦੀਪ ਸਿੰਘ ਗਿੱਲ ਦੀ ਸੁਰੱਖਿਆ। 2 ਸਤੰਬਰ ਨੂੰ ਐਲਾਨਿਆ ਗਿਆ ਸੀ ਗੁਰਿੰਦਰ ਸਿੰਘ ਢਿੱਲੋਂ ਦਾ ਵਾਰਿਸ, ਜਿਸ ਤੋਂ ਬਾਅਦ ਉਹਨਾਂ ਨੂੰ Z+ ਸੁਰੱਖਿਆ ਦੇ ਦਿੱਤੀ ਗਈ ਹੈ। CRPF ਦੇ ਕਮਾਂਡੋ ਜਸਦੀਪ ਸਿੰਘ ਗਿੱਲ ਦੀ ਸੁਰੱਖਿਆ ਕਰਨਗੇ। 2 ਸਤੰਬਰ ਨੂੰ ਗੁਰਿੰਦਰ ਸਿੰਘ ਢਿੱਲੋਂ ਦਾ ਵਾਰਿਸ ਐਲਾਨਿਆ ਗਿਆ ਸੀ, ਜਿਸ ਤੋਂ ਬਾਅਦ ਹੁਣ ਸਖਤ ਸੁਰੱਖਿਆ ਘੇਰਾ ਵੀ ਮੁਹੱਈਆ ਕਰਵਾ ਦਿੱਤਾ ਗਿਆ ਹੈ। ਤਾਂ VIP security ਦਿੱਤੀ ਗਈ ਹੈ। Z+ ਸੁਰੱਖਿਆ ਦੇ ਵਿੱਚ ਰਹਿਣਗੇ ਜਸਦੀਪ ਸਿੰਘ ਗਿੱਲ, ਜਿਨ੍ਹਾਂ ਨੂੰ Z+ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। CRPF commando ਕਰਨਗੇ ਡੇਰਾ ਬਿਆਸ ਦੇ ਉਤਰਾਧਿਕਾਰੀ ਜਸਦੀਪ ਸਿੰਘ ਗਿੱਲ ਦੀ ਸੁਰੱਖਿਆ। 2 ਸਤੰਬਰ ਨੂੰ ਗੁਰਿੰਦਰ ਸਿੰਘ ਢਿੱਲੋਂ ਦਾ ਵਾਰਿਸ ਐਲਾਨਿਆ ਗਿਆ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਨੂੰ VIP security ਦਿੱਤੀ ਗਈ ਹੈ, ਤਾਂ ਸਖਤ ਸੁਰੱਖਿਆ ਘੇਰੇ ਦੇ ਵਿੱਚ ਰਹਿਣਗੇ। ਤਾਂ ਮੇਰੇ ਸਹਿਯੋਗੀ ਰਾਕੇਸ਼ ਬਾਬਾ ਬਕਾਲਾ ਤੋਂ ਜੁੜੇ ਨੇ। ਤਾਂ ਰਾਕੇਸ਼, ਸਖਤ ਸੁਰੱਖਿਆ ਘੇਰੇ ਦੇ ਵਿੱਚ ਰਹਿਣਗੇ ਜਸਦੀਪ ਸਿੰਘ ਗਿੱਲ, ਹੋਰ ਕੀ ਜਾਣਕਾਰੀ ਹੈ? ਕਦੋਂ ਤੋਂ ਸੁਰੱਖਿਆ ਦੇ ਵਿੱਚ ਤੈਨਾਤ ਹੋਣਗੇ CRPF ਦੇ ਕਮਾਂਡੋ?
ਜੀ ਅਮਨ ਜੀ, ਦੇਖੋ, 2 ਸਤੰਬਰ 2024 ਨੂੰ ਡੇਰਾ ਬਿਆਸ ਦੇ ਜਿਹੜੇ ਮੌਜੂਦਾ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ, ਉਹਨਾਂ ਵੱਲੋਂ ਆਪਣੇ ਜਸਦੀਪ ਸਿੰਘ ਗਿੱਲ ਜੀ ਨੂੰ ਆਪਣਾ ਉਤਰਾਧਿਕਾਰੀ ਜਿਹੜਾ ਉਹ ਥਾਪਿਆ ਗਿਆ ਸੀ ਔਰ ਉਹਨਾਂ ਜਿਵੇਂ ਡਿਊਟੀ ਲਾਈ ਗਈ ਸੀ ਕਿ ਉਹ ਸਾਰੇ ਅੰਦਰਲੇ ਔਰ ਬਾਹਰਲੇ ਕੰਮਾਂ ਦੀ ਦੇਖ ਰੇਖ ਕਰਨਗੇ। ਲੇਕਿਨ ਇਸ ਦੇ ਚੱਲਦਿਆਂ ਹੀ ਕੇਂਦਰ ਸਰਕਾਰ ਦੇ ਗ੍ਰਹਿ ਵਿਭਾਗ ਨੇ ਉਹਨਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਉਹਨਾਂ ਨੂੰ Z+ ਜਿਹੜੀ ਸ਼੍ਰੇਣੀ ਦੀ ਹੈਗੀ ਹੈ ਸੁਰੱਖਿਆ, ਉਹ ਪ੍ਰੋਵਾਈਡ ਕਰਵਾਈ ਗਈ ਆ। ਔਰ ਜਦ ਵੀ ਜਸਦੀਪ ਸਿੰਘ ਜੀ ਗਿੱਲ ਆਪਣੇ ਬਾਹਰੀ ਦੌਰੇ ਤੇ ਜਾਣਗੇ ਜਾਂ ਦੂਸਰੇ ਸੂਬਿਆਂ ਜਾਣਗੇ ਔਰ ਉੱਥੋਂ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਆਪੋ ਆਪਣੇ ਪ੍ਰੋਟੋਕੋਲ ਤਹਿਤ ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਾਉਣਗੀਆਂ।
ਕੀ ਹੁਣ ਫਿਲਹਾਲ ਡੇਰਾ ਬਿਆਸ ਦੇ ਵਿੱਚ ਹੀ ਰਹਿੰਦੇ ਨੇ ਜਸਦੀਪ ਸਿੰਘ ਗਿੱਲ?
ਨਹੀਂ ਜੀ, ਇਸ ਵੇਲੇ ਜੀ ਉਹ ਬਾਹਰ ਗਏ ਨੇ, ਲੇਕਿਨ ਅੱਜ ਸ਼ਾਮ ਤੱਕ ਉਹ ਦਿੱਲੀ ਪਹੁੰਚ ਰਹੇ ਨੇ ਔਰ ਪਹਿਲੇ ਮਹਾਰਾਜ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਵੀ ਉੱਥੇ ਨੇ ਔਰ ਵੱਖ-ਵੱਖ ਦੌਰਿਆਂ ਤੇ ਗਏ ਹੋਏ ਸੀ, ਲੇਕਿਨ ਅੱਜ ਸ਼ਾਮ ਨੂੰ ਦਿੱਲੀ ਵਿਖੇ ਇਕੱਤਰ ਹੋ ਰਹੇ ਨੇ ਉੱਥੇ ਜੀ।
ਕਦੋਂ ਤੱਕ ਸੁਰੱਖਿਆ ਜਿਹੜੀ ਹੈ ਉਹ Z+ ਸੁਰੱਖਿਆ ਜਿਹੜੀ ਉਹਨਾਂ ਨੂੰ ਮੁਹੱਈਆ ਕਰਵਾ ਦਿੱਤੀ ਜਾਏਗੀ?
ਦੇਖੋ ਜੀ, ਇਹ ਤੇ ਸਦਾ ਸਮੇਂ ਲਈ, ਕਿਉਂਕਿ ਪਹਿਲੇ ਮੁਖੀ ਜਿਹੜੇ ਬਾਬਾ ਗੁਰਿੰਦਰ ਸਿੰਘ ਜੀ, ਉਹਨਾਂ ਦੇ ਕੋਲ ਵੀ ਜਿਹੜੀ ਹੈ Z+ ਸੁਰੱਖਿਆ ਹੈਗੀ ਆ, ਉਸੇ ਆਧਾਰ ਤੇ ਜਿਹੜੇ ਆ ਉਸੇ ਪ੍ਰੋਟੋਕੋਲ ਤਹਿਤ ਇਹਨਾਂ ਨੂੰ ਸੁਰੱਖਿਆ ਜਿਹੜੀ ਆ, ਇਹ ਸਮਝਿਆ ਜਾ ਰਿਹਾ ਕਿ ਸਦਾ ਵਾਸਤੇ ਇਹਨਾਂ ਨੂੰ ਜਿਹੜੀ ਸੁਰੱਖਿਆ ਵਾ ਮੁਹੱਈਆ ਕਰਵਾਈ ਗਈ।
ਕਿ ਜਸਦੀਪ ਸਿੰਘ ਗਿੱਲ ਦੇ ਕੋਲ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਸੁਰੱਖਿਆ ਸੀ ਕੋਈ?
ਜੇ ਕੋਈ ਸੁਰੱਖਿਆ ਨਹੀਂ ਸੀ। ਜਦੋਂ ਉਹਨਾਂ ਦੇ ਉਤਰਾਧਿਕਾਰੀ ਵਜੋਂ ਨਿਯੁਕਤ ਹੋਏ ਨੇ, ਉਸ ਤੋਂ ਬਾਅਦ ਡੇਰੇ ਦੀ ਸੁਰੱਖਿਆ ਜੋ ਕਿ ਪਹਿਲੇ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ ਕੋਲ ਸੀ, ਉਹਨਾਂ ਦੀ ਸੁਰੱਖਿਆ ਦੇ ਘੇਰੇ ਵਿੱਚ ਹੀ ਤਕਰੀਬਨ ਕਦੇ ਬਾਹਰ ਆਉਂਦੇ ਜਾਂਦੇ ਸੀ, ਲੇਕਿਨ ਹੁਣ ਇਹਨਾਂ ਨੂੰ ਇੰਡੀਪੈਂਡੈਂਟਲੀ ਜਿਹੜੀ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ।
ਗੁਰਿੰਦਰ ਸਿੰਘ ਢਿੱਲੋਂ ਦੇ ਕੋਲ ਵੀ ਪਹਿਲਾਂ ਸੁਰੱਖਿਆ ਸੀ, ਕਿ ਹੁਣ ਵੀ ਉਹਨਾਂ ਦੇ ਕੋਲ ਸੁਰੱਖਿਆ ਉਸੇ ਤਰੀਕੇ ਦੇ ਨਾਲ ਬਰਕਰਾਰ ਰਹੇਗੀ?
ਹਾਂ, ਉਹਨਾਂ ਕੋਲ ਅੱਜ ਵੀ, ਹਾਂਜੀ, ਅੱਜ ਵੀ ਉਹਨਾਂ ਦੇ ਕੋਲ Z+ ਸੁਰੱਖਿਆ ਹੀ ਹੈ ਤੇ ਉਹ ਓਨੀ ਹੀ ਸੁਰੱਖਿਆ ਜਿਹੜੀ ਆ ਇਹਨਾਂ ਨੂੰ ਹਜ਼ੂਰ ਜਸਦੀਪ ਸਿੰਘ ਗਿੱਲ ਜੀ ਨੂੰ ਜਿਹੜੀ ਪ੍ਰੋਵਾਈਡ ਕਰਵਾਈ ਗਈ ਹੈ।
ਜੀ, ਪਰ ਜਿਸ ਤਰੀਕੇ ਦੇ ਨਾਲ ਰਾਕੇਸ਼ ਹੁਣ ਤੱਕ, ਕਿਉਂਕਿ ਤੁਸੀਂ ਦੇਖਿਆ ਕਿ ਜਸਦੀਪ ਸਿੰਘ ਗਿੱਲ ਜੋ ਡੇਰੇ ਦੇ ਅੱਗੇ ਅਗਲੇ ਗੱਦੀ ਨਸ਼ੀਨ ਐਲਾਨੇ ਗਏ ਨੇ, ਉਤਰਾਧਿਕਾਰੀ ਐਲਾਨੇ ਗਏ ਨੇ, ਪਰ ਖਾਸ ਤੌਰ ਦੇ ਉੱਤੇ ਡੇਰੇ ਦੇ ਵਿੱਚ ਵੀ ਸੁਰੱਖਿਆ ਜਿਹੜੀ ਹੈ ਉਹ ਤੈਨਾਤ ਹੁੰਦੀ ਹੈ। ਪਰ ਜਦੋਂ ਹੁਣ ਦੇਸ਼ ਦੇ ਵੱਖ-ਵੱਖ ਰਾਜਾਂ ਦੇ ਵਿੱਚ ਉਹਨਾਂ ਦੇ ਜਿਹੜੇ ਸਮਾਗਮ ਹੋਇਆ ਕਰਨਗੇ, ਜਸਦੀਪ ਸਿੰਘ ਗਿੱਲ ਉੱਥੇ ਜਾਣਗੇ, ਤਾਂ ਸੁਰੱਖਿਆ ਦਾ ਘੇਰਾ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਰਹਿੰਦਾ ਸੀ, ਉਹ ਜਸਦੀਪ ਸਿੰਘ ਗਿੱਲ ਦੇ ਨਾਲ ਮੌਜੂਦ ਰਹੇਗਾ।
ਹਾਂਜੀ, ਬਿਲਕੁਲ ਬਿਲਕੁਲ ਅਮਨ ਜੀ, ਜਿਸ ਤਰ੍ਹਾਂ ਸੁਰੱਖਿਆ ਉਹਨਾਂ ਨੂੰ ਪ੍ਰਦਾਨ ਕਰਵਾਈ ਗਈ ਹੈ, ਉਸੇ ਤਰ੍ਹਾਂ ਹੀ ਇਹ ਗ੍ਰਹਿ ਵਿਭਾਗ ਨੇ ਫੈਸਲਾ ਕੀਤਾ ਗਿਆ ਕਿ ਸੇਮ ਪ੍ਰੋਟੋਕੋਲ ਤਹਿਤ ਨਵੇਂ ਜਿਹੜੇ ਉਤਰਾਧਿਕਾਰੀ ਨੇ ਹਜ਼ੂਰ ਜਸਦੀਪ ਸਿੰਘ ਗਿੱਲ ਜੀ, ਇਹਨਾਂ ਨੂੰ ਸੁਰੱਖਿਆ ਉਸ ਤਰ੍ਹਾਂ ਹੀ ਮੁਹੱਈਆ ਕਰਵਾਈ ਜਾਵੇਗੀ, ਕਿਉਂਕਿ ਇਹਨਾਂ ਵੱਲੋਂ ਵੀ ਹੋ ਸਕਦਾ ਕਿ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਵੱਲੋਂ ਅਲੱਗਾ ਤੌਰ ਤੇ ਕਦੇ ਸਤਸੰਗ ਫਰਮਾਇਆ ਜਾ ਸਕੇ ਜਾਂ ਇਹ ਅਲੱਗਾ ਤੌਰ ਤੇ ਕਦੇ ਇਹਨਾਂ ਦਾ ਕੋਈ ਡਿਊਟੀ ਲੱਗ ਜਾਂਦੀ ਆ, ਤਾਂ ਉਸ ਵੇਲੇ ਯਕੀਨਨ ਹੈ ਕਿ ਇਸ ਗੱਲ ਨੂੰ ਕਿ ਉਹਨਾਂ ਨੂੰ ਸੁਰੱਖਿਆ ਜਿਹੜੀ ਆ ਪ੍ਰਦਾਨ ਕਰਵਾਈ ਜਾਣੀ ਬਹੁਤ ਅਤੀ ਜ਼ਰੂਰੀ ਸਮਝੀ ਜਾਂਦੀ ਹੈ।
ਜਸਦੀਪ ਸਿੰਘ ਗਿੱਲ ਗੁਰਿੰਦਰ ਸਿੰਘ ਢਿੱਲੋਂ ਦੀ ਮੌਜੂਦਗੀ ਦੇ ਵਿੱਚ ਹੀ ਸਤਸੰਗ ਕਰਦੇ ਨੇ ਰਾਕੇਸ਼?
ਨਹੀਂ ਜੀ ਨਹੀਂ, ਅਜੇ ਤੱਕ ਨਹੀਂ, ਕਿਉਂਕਿ ਅਜੇ ਤੱਕ ਜਦੋਂ ਉਹਨਾਂ ਨੇ ਇਹਨਾਂ ਨੂੰ ਉਤਰਾਧਿਕਾਰੀ ਆਪਣਾ ਸਥਾਪਿਤ ਕੀਤਾ ਸੀਗਾ ਤੇ ਹਜ਼ੂਰ ਨੇ ਆਪਣੇ ਉਹਦੇ ਵਿੱਚ ਜਿਹੜਾ ਹੁਕਮਨਾਮਾ ਲਿਖਿਆ ਸੀ, ਉਹਦੇ ਵਿੱਚ ਉਹਨਾਂ ਨੇ ਐਲਾਨ ਜਿਹੜਾ ਕੀਤਾ ਸੀ, ਉਹ 'ਚ ਲਿਖਿਆ ਸੀ ਕਿ ਦਸੰਬਰ ਤੱਕ ਬਾਬਾ ਗੁਰਿੰਦਰ ਸਿੰਘ ਜੀ ਆਪ ਖੁਦ ਸਤਸੰਗ ਕਰਨਗੇ, ਲੇਕਿਨ ਉਸ ਤੋਂ ਬਾਅਦ ਆਸਤਾ ਆਸਤਾ ਇਹ ਵੀ ਸਤਸੰਗ ਕਰਨਗੇ ਔਰ ਸੰਗਤਾਂ ਨੂੰ ਨਾਮਦਾਨ ਦੀ ਬਖਸ਼ਿਸ਼ ਵੀ ਕਰਿਆ ਕਰਨਗੇ।
ਫਿਲਹਾਲ ਜਸਦੀਪ ਸਿੰਘ ਗਿੱਲ ਇਕੱਲਿਆਂ ਸਤਸੰਗ ਨਹੀਂ ਕਰਦੇ ਰਾਕੇਸ਼?
ਨਹੀਂ ਜੀ, ਅਜੇ ਤੱਕ ਜੀ ਉਹਨਾਂ ਨੇ ਜਦੋਂ ਆਪਣੇ ਬਾਬਾ ਗੁਰਿੰਦਰ ਸਿੰਘ ਜੀ ਸਤਸੰਗ ਫਰਮਾਉਂਦੇ ਨੇ ਤਾਂ ਹਜ਼ੂਰ ਉਹਨਾਂ ਦੇ ਬਰਾਬਰ ਗੱਦੀ ਤੇ ਬੈਠਦੇ ਨੇ, ਫਿਲਹਾਲ ਸੰਗਤ ਦੇ ਦਰਸ਼ਨ ਕਰਦੇ ਨੇ ਔਰ ਸੰਗਤ ਦੇ ਦਰਸ਼ਨ ਦਿੰਦੇ ਨੇ, ਲੇਕਿਨ ਸਤਸੰਗ ਅਜੇ ਤੱਕ ਉਹਨਾਂ ਵੱਲੋਂ ਕੋਈ ਫਰਮਾਇਆ ਨਹੀਂ ਜਾ ਰਿਹਾ।
ਪਰ ਜਦੋਂ ਹੁਣ ਸੁਰੱਖਿਆ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਰਾਕੇਸ਼, ਜਦੋਂ ਵੱਖੋ-ਵੱਖ ਤਰੀਕੇ ਦੇ ਨਾਲ ਸਮਾਗਮ ਜਿਹੜੇ ਨੇ ਉਹ ਡੇਰੇ ਦੇ ਹੋਇਆ ਕਰਨਗੇ, ਕਿਉਂਕਿ ਦੇਸ਼ ਵਿਦੇਸ਼ ਦੇ ਵਿੱਚ ਸਮਾਗਮ ਹੋਣਗੇ, ਖਾਸ ਤੌਰ ਦੇ ਉੱਤੇ ਜਸਦੀਪ ਸਿੰਘ ਗਿੱਲ ਜੋ ਉੱਤਰਾਧਿਕਾਰੀ ਨੇ, ਆਉਣ ਵਾਲੇ ਸਮੇਂ ਦੇ ਵਿੱਚ ਡੇਰੇ ਦਾ ਪੂਰਾ ਕਾਰਜਭਾਰ, ਜਿੰਨੀਆਂ ਜ਼ਿੰਮੇਵਾਰੀਆਂ ਨੇ ਉਹ ਉਹਨਾਂ ਨੂੰ ਸਪੁਰਦ ਕਰ ਦਿੱਤੀਆਂ ਜਾਣਗੀਆਂ ਜ਼ਾਹਰ ਤੌਰ ਦੇ ਉੱਤੇ। ਤਾਂ ਫਿਲਹਾਲ ਕਿਉਂਕਿ ਸੰਗਤ ਜਦੋਂ ਆਉਂਦੀ ਹੈ ਨਤਮਸਤਕ ਹੋਣ ਦੇ ਲਈ ਜਾਂ ਸਤਸੰਗ ਸੁਣਨ ਦੇ ਲਈ, ਕਿ ਗੁਰਿੰਦਰ ਸਿੰਘ ਢਿੱਲੋਂ ਅਤੇ ਜਸਦੀਪ ਸਿੰਘ ਗਿੱਲ ਮੌਜੂਦ ਹੁੰਦੇ ਨੇ ਦੋਵੇਂ ਇੱਕੋ ਵੇਲੇ?
ਹਾਂਜੀ ਹਾਂ, ਦੇਖੋ ਜੀ, ਇਹ ਸਾਲ ਦੇ ਵਿੱਚ ਇਹਨਾਂ ਦੇ ਵੱਖ-ਵੱਖ ਸਮੇਂ ਮੁਤਾਬਕ ਇਹ ਭੰਡਾਰੇ ਜਿਹੜੇ ਨੇ ਹੁੰਦੇ ਨੇ, ਜਿੱਥੇ ਬਹੁਤ ਸਾਰੇ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਦੀ ਤਾਦਾਦ ਵਿੱਚ ਸੰਗਤ ਜਿਹੜੀ ਆ ਬੜੀ ਸ਼ਰਧਾ ਤੇ ਪਿਆਰ ਦੇ ਨਾਲ ਇੱਥੇ ਡੇਰਾ ਬਿਆਸ ਪੁੱਜਦੀ ਆ। ਉਸ ਸਮੇਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਸਾਹਿਬ ਅਤੇ ਜਿਹੜੇ ਮੌਜੂਦਾ ਹਜ਼ੂਰ ਨੇ, ਜਦੋਂ ਦੇ ਉਤਰਾਧਿਕਾਰੀ ਬਣੇ, ਤਕਰੀਬਨ ਭੰਡਾਰੇ ਦਿਨਾਂ ਵਿੱਚ ਡੇਰੇ ਦੇ ਵਿੱਚ ਹੀ ਰਹਿੰਦੇ ਨੇ, ਉਦੋਂ ਹੀ ਸੰਗਤ ਨੂੰ ਦਰਸ਼ਨ ਦਿੰਦੇ ਨੇ ਔਰ ਸਾਂਝੇ ਤੌਰ ਤੇ ਹੀ ਸਤਸੰਗ ਜਿਹੜੇ ਨੇ ਸਤਸੰਗ ਵਿੱਚ ਵੀ ਬੈਠਦੇ ਨੇ।
ਜੀ ਰਾਕੇਸ਼, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ Z+ ਸੁਰੱਖਿਆ ਦੇ ਵਿੱਚ ਰਹਿਣਗੇ ਜਸਦੀਪ ਸਿੰਘ ਗਿੱਲ, ਜਿਨ੍ਹਾਂ ਨੂੰ ਕੇਂਦਰ ਸਰਕਾਰ ਦੇ ਵੱਲੋਂ ਇਹ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। CRPF commando Dera Beas ਦੇ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਦੀ ਸੁਰੱਖਿਆ ਦੇ ਵਿੱਚ ਤੈਨਾਤ ਹੋਣਗੇ।